ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਅਤੇ ਐਸਪੀ ਮੈਡਮ ਜਸਰੂਪ ਬਾਠ ਦੀ ਅਗਵਾਈ ਵਿੱਚ ਸ਼ਾਹਕੋਟ ਪੁਲਿਸ ਵੱਲੋਂ ਇੰਸਪੈਕਟਰ ਬਲਵਿੰਦਰ ਸਿੰਘ ਮੁੱਖ ਅਫਸਰ ਥਾਣਾ ਨੇ ਇੱਕ 315 ਦੇ ਨਜਾਇਜ਼ ਅਸਲੇ ਸਮੇਤ ਬਲਵਿੰਦਰ ਸਿੰਘ ਉਰਫ ਜਸ਼ਨ, ਪੁੱਤਰ ਅਜੈਬ ਸਿੰਘ, ਵਾਸੀ ਤਲਵੰਡੀ ਬੂਟੀਆਂ ਨੂੰ ਗ੍ਰਿਫਤਾਰ ਕੀਤਾ। ਇਹ ਵਿਅਕਤੀ ਜੇਲ੍ਹ ਚੋਂ ਆਇਆ ਹੋਇਆ ਹੈ ਤੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਹੈ। ਪਿਛਲੇ ਸਾਲ ਪਿੰਡ ਪਿਪਲੀ 'ਚ ਜ਼ਮੀਨ ਦੇ ਕਬਜ਼ੇ ਸੰਬੰਧੀ ਕਾਫੀ ਲੋਕ ਇਕੱਠੇ ਹੋਏ, ਜਿਨ੍ਹਾਂ ਨੇ ਉੱਥੇ ਇੱਕ ਬਲਵਿੰਦਰ ਸਿੰਘ ਵਿਅਕਤੀ ਨੂੰ ਗੰਭੀਰ ਰੂਪ 'ਚ ਜ਼ਖਮੀ ਕੀਤਾ ਅਤੇ ਬਾਅਦ 'ਚ ਉਸ ਦਾ ਕਤਲ ਹੋ ਗਿਆ ਔਰ ਉਸ ਮੁਕੱਦਮੇ 'ਚ 19 ਵਿਅਕਤੀ ਜਿਹੜੇ ਆ ਗ੍ਰਿਫਤਾਰ ਹੋ ਚੁੱਕੇ ਸਨ। ਉਹਨਾਂ ਪਾਸੋਂ ਇਹਨਾਂ ਦਾ ਇੱਕ ਮੇਨ ਜਿਹੜਾ ਸਰਗਨਾ ਸੀਗਾ ਅਮਨਦੀਪ ਸਿੰਘ ਅਮਨਾ ਵਾਸੀ ਤਲਵਣ ਨੂੰ ਮਾਰੂ ਹਥਿਆਰਾਂ, ਅਸਲੇ ਤੇ ਗੱਡੀਆਂ ਸਮੇਤ ਗ੍ਰਿਫਤਾਰ ਕਰ ਲਿਆ ਸੀਗਾ ਔਰ ਇਹ ਪੁਲਿਸ ਵੱਲੋਂ ਇੱਕ ਅਸਲਾ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਦੀ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਇਹਦੇ ਵਿੱਚ ਹੋਰ ਕਿਹੜੇ ਵਿਅਕਤੀ ਸ਼ਾਮਲ ਹਨ ਤੇ ਕਤਲ ਦੇ ਮੁਕੱਦਮੇ 'ਚ ਹੋਰ ਕੌਣ-ਕੌਣ ਇਹਦੇ 'ਚ ਸ਼ਾਮਲ ਸੀਗਾ। ਉਹਨੂੰ ਅਗਲੀ ਦੌਰਾਨੇ ਤਫਤੀਸ਼ ਜਿਹੜਾ ਗ੍ਰਿਫਤਾਰ ਕਰ ਲਿਆ ਜਾਵੇਗਾ। Thank you.